ਸੁਲਤਾਨਪੁਰ ਦੇ ਇੱਕ ਵਿਅਕਤੀ ਨੇ ਫਿਰੋਜ਼ਪੁਰ ਆ ਕੇ ਲਾਟਰੀ ਟਿਕਟ ਖਰੀਦੀ ਤੇ ਬਾਅਦ ਦੇ ਵਿੱਚ ਉਸ ਦਾ ਕੁਝ ਵੀ ਪਤਾ ਨਹੀਂ ਲੱਗ ਰਿਹਾ, ਕਿਉਂਕਿ ਰੱਬ ਉਸ ਤੇ ਮਿਹਰਬਾਨ ਹੋਇਆ ਤੇ ਉਸ ਦੀ ਪੰਜ ਲੱਖ ਰੁਪਏ ਦੀ ਲੋਟਰੀ ਨਿਕਲੀ ਹੈ। ਤੇ ਹੁਣ ਲਾਟਰੀ ਵਿਕਰੇਤਾ ਜਿਹੜਾ ਹੈ ਉਹ ਮੀਡੀਆ ਦਾ ਸਹਾਰਾ ਲੈਂਦੇ ਹੋਏ ਇਸ ਵਿਅਕਤੀ ਨੂੰ ਲੱਭ ਰਿਹਾ ਤੇ ਅਪੀਲ ਕਰ ਰਿਹਾ ਕਿ ਜੇਕਰ ਉਹ ਵਿਅਕਤੀ ਇਹ ਵੀਡੀਓ ਦੇਖ ਰਿਹਾ ਹੈ ਤੇ ਜਲਦ ਸਾਡੀ ਦੁਕਾਨ ਤੇ ਪਹੁੰਚੇ, ਕਿਉਂਕਿ ਉਸ ਦਾ ਪੰਜ ਲੱਖ ਰੁਪਏ ਦਾ ਇਨਾਮ ਲੱਗਿਆ। ਸਾਡੇ ਵੱਲੋਂ ਲੱਡੂ ਤਿਆਰ ਨੇ, ਬਸ ਜਸ਼ਨ ਮਨਾਉਣਾ ਹੈ ਜਦੋਂ ਇਹ ਵਿਅਕਤੀ ਮਿਲ ਜਾਂਦਾ ਹੈ।
ਭਾਜੀ, ਕੀ ਨਾਮ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਐਨਕੇ ਏਜੰਸੀ ਫਿਰੋਜ਼ਪੁਰ ਸਿਟੀ ਤੋਂ ਪਰਵਿੰਦਰ ਸਿੰਘ।
ਰਵਿੰਦਰ ਸਿੰਘ ਜੀ, ਅਹ ਕਹਿੰਦੇ ਪੰਜ ਲੱਖ ਦਾ ਇਨਾਮ ਮਿਲਿਆ, ਬੰਦਾ ਜਿਹੜਾ ਉਹ ਮਿਲ ਨਹੀਂ ਰਿਹਾ।
ਹਾਂਜੀ, ਪੰਜ ਲੱਖ ਦਾ ਇਨਾਮ ਨਿਕਲਿਆ ਜੀ। ਚੌਵੀ ਤਰੀਕ ਦੀ ਗੱਲ ਹੈ, ਰਾਤੀ ਅੱਠ ਵਜੇ ਨਾਗਾਲੈਂਡ ਸਰਕਾਰ ਦਾ ਡਰਾਅ ਸੀ। ਪੰਜ ਸੌ ਰੁਪਏ ਦੀ ਟਿਕਟ ਸੀ, ਜਿਹਦਾ ਪਹਿਲਾ ਇਨਾਮ ਢਾਈ ਕਰੋੜ ਦਾ ਗਰੰਟੀਡ ਸੀਗਾ। ਉਹਦੇ ਵਿੱਚ ਇੱਕ ਇਨਾਮ ਸੀਗਾ ਜੀ ਪੰਜ ਲੱਖ ਦਾ, ਉਹ ਆਪਣੇ ਕੋਲ ਨਿਕਲਿਆ। ਸੁਲਤਾਨਪੁਰ ਵਿਖੇ ਟਿਕਟ ਵਿਕੀ ਹੋਈ ਸੀ। ਟਿਕਟ ਦਾ ਨੰਬਰ ਸੀ B ਨੌਂ ਨੌਂ ਚਾਰ ਤਿੰਨ ਸੱਤ ਨੌਂ। ਉਹਦੇ ਵਿੱਚ ਸੀਗਾ ਪੂਰੇ ਪੰਜ ਲੱਖ ਦਾ ਇਨਾਮ। ਸਾਨੂੰ ਹਫਤਾ ਹੋ ਗਿਆ ਜੀ ਬੰਦਾ ਲੱਭਦੇ ਨੂੰ, ਹਾਲੇ ਤੱਕ ਅਸੀਂ ਟਰੇਸ ਨਹੀਂ ਕਰ ਪਏ ਕਿੰਨੇ ਟਿਕਟ ਖਰੀਦੀ ਸੀ। ਰਸ਼ ਬੜਾ ਸੀ ਕਾਊਂਟਰ ਤੇ, ਨੋਟ ਕੀਤਾ ਨਹੀਂ ਗਿਆ। ਤਾਂ ਹੁਣ ਸਾਨੂੰ ਬੰਦੇ ਦੀ ਤਲਾਸ਼ ਹੈ ਜੀ, ਇਹਦਾ ਇਨਾਮ ਨਿਕਲਿਆ ਸੀ ਪੰਜ ਲੱਖ ਦਾ।
ਆਸ-ਪਾਸ ਵਾਲੇ ਕਹਿੰਦੇ ਕਿ ਇਹਨਾਂ ਨੇ ਤਾਂ ਲੱਡੂਆਂ ਦੀ ਸਾਈ ਜਿਹੜੀ ਦੇਤੀ ਸੀਗੀ।
ਲੱਡੂ ਤਾਂ ਤਿਆਰ ਨੇ ਜੀ, ਭੰਗੜੇ ਵੀ ਪਾਣੇ ਅਸੀਂ ਪੂਰੇ ਤਿਆਰ ਆ। ਬੰਦਾ ਤਾਂ ਲੱਭੇ ਜਿਹਦਾ ਪੰਜ ਲੱਖ ਦਾ ਇਨਾਮ ਨਿਕਲਿਆ, ਕਿਉਂਕਿ ਪੰਜ ਲੱਖ ਦਾ ਇਨਾਮ ਕੋਈ ਛੋਟੀ ਅਮਾਉਂਟ ਤਾਂ ਹੁੰਦੀ ਨਹੀਂ ਜੀ। ਇਸ ਇਨਸਾਨ ਦਾ ਦਸ ਲੱਖ ਦਾ ਇਨਾਮ ਵੀ ਨਿਕਲ ਸਕਦਾ ਸੀ। ਤਾਂ ਹੀ ਅਸੀਂ ਸਾਰਿਆਂ ਨੂੰ ਕਹਿੰਦੇ ਆ ਕਿ ਟਿਕਟ A ਤੇ B ਜ਼ਰੂਰ ਖਰੀਦਿਆ ਕਰੋ ਵੀ ਸੇਮ ਨੰਬਰ ਦੇ ਵਿੱਚ, ਕਿਉਂਕਿ ਜਿਹੜਾ ਇਨਾਮ ਹੈ ਪੰਜ ਲੱਖ ਦਾ, ਜੇ ਬੰਦਾ ਦੋਵੇਂ ਨੰਬਰ ਖਰੀਦਦਾ A ਤੇ B ਤਾਂ ਇਨਾਮ ਡਬਲ ਹੋ ਜਾਣਾ ਸੀ ਤੇ ਪੂਰੇ ਦਸ ਲੱਖ ਦਾ। ਪਰ ਉਹਨੇ ਖਰੀਦੀ ਸਿਰਫ B series ਦੇ ਵਿੱਚ, ਤੇ ਜਿਹੜੀ A series ਸੀ ਉਹ ਕਿਉਂਕਿ ਕਾਊਂਟਰ ਤੇ ਨਹੀਂ ਵਿਕੀ, ਉਹ ਸਰਕਾਰ ਨੂੰ ਵਾਪਸ ਕਰ ਦਿੱਤੀ ਗਈ। ਇਸ ਕਰਕੇ ਸਿਰਫ ਪੰਜ ਲੱਖ ਦਾ ਇਨਾਮ ਬਾਹਰ ਆਇਆ ਜੀ। ਤਾਂ ਸਾਨੂੰ ਬੰਦੇ ਦੀ ਤਲਾਸ਼ ਹੈ, ਜਿਹਨੇ ਵੀ ਟਿਕਟ ਖਰੀਦੀ ਹੈ, ਨੰਬਰ ਹੈਗਾ B ਨੌਂ ਨੌਂ ਚਾਰ ਤਿੰਨ ਸੱਤ ਨੌਂ, ਉਹ ਆਪਣੀ ਟਿਕਟ ਜ਼ਰੂਰ ਚੈੱਕ ਕਰਵਾ ਲੇ। ਪੰਜ ਲੱਖ ਦਾ ਇਨਾਮ ਜਿਹਦਾ ਵੀ ਨਿਕਲਿਆ ਹੋਏਗਾ ਜੀ, ਉਹ ਇੱਕ ਵਾਰੀ ਜ਼ਰੂਰ ਚੈੱਕ ਕਰਾਏ ਟਿਕਟ ਆਪਣੀ।
ਤਾਂ ਤੁਹਾਡਾ ਫੋਨ ਨੰਬਰ ਕਿੰਨਾ? ਫੋਨ ਨੰਬਰ ਵੀ ਦੱਸ ਦਿਓ ਤਾਂ ਕਿ ਅਗਲਾ ਤੁਹਾਡੇ ਨਾਲ ਕੰਟੈਕਟ ਕਰ ਸਕੇ।
ਹਾਂਜੀ ਹਾਂਜੀ ਦੁਕਾਨ ਦਾ ਨੰਬਰ ਹੈਗਾ ਜੀ ਸੱਤ ਛੇ ਦੋ ਪੰਜ ਨੌਂ ਦੋ ਨੌਂ ਅੱਠ ਦੋ ਇੱਕ। ਇਹ ਨੰਬਰ ਹੈ। ਇੱਕ ਹੋਰ ਵੀ ਨੰਬਰ ਹੈਗਾ ਜੀ ਨੌਂ ਅੱਠ ਸੱਤ ਛੇ ਪੰਜ ਪੰਜ ਨੌਂ ਚਾਰ ਦੋ ਦੋ। ਇਹਨਾਂ ਦੋਵਾਂ ਨੰਬਰਾਂ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਜੇ ਉਹ ਜੋ ਆਪਣੀ ਟਿਕਟ ਚੈੱਕ ਕਰ ਲਓ ਜੀ, ਨੰਬਰ ਹੈਗਾ ਟਿਕਟ ਦਾ ਨੌਂ ਨੌਂ ਚਾਰ ਤਿੰਨ ਸੱਤ ਨੌਂ। ਜੇਕਰ ਤੁਸੀਂ ਪਾਈ ਹੈ ਜੀ, ਤੁਸੀਂ ਸਾਨੂੰ ਜ਼ਰੂਰ ਕੰਟੈਕਟ ਕਰੋ ਜੀ।